ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਸਾਉਣ ਦਾ ਮਹੀਨਾ ਚੜਿਆ ਹੋਇਆ ਔਰ ਹਰ ਪਾਸੇ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਤੀਆਂ ਦੇ ਤਿਉਹਾਰ ਮਨਾਏ ਜਾ ਰਹੇ ਨੇ, ਤੀਆਂ ਦੇ ਮੇਲੇ ਲੱਗ ਰਹੇ ਨੇ ਔਰ ਹਰ ਪਰਿਵਾਰ ਆਪਣੀ ਧੀ ਨੂੰ ਸੰਧਾਰਾ ਦੇਣ ਜਾ ਰਿਹਾ। ਔਰ ਇਸੇ ਵਿਚਕਾਰ Amar Noorie ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹੈ, ਜਿਸ ਦੇ ਵਿੱਚ Amar Noorie ਨੇ ਹਰੇ ਰੰਗ ਦੀਆਂ ਚੂੜੀਆਂ ਪਾਈਆਂ ਹੋਈਆਂ ਨੇ ਔਰ ਹੱਥਾਂ ਦੇ ਉੱਪਰ Sardool Sikander ਸਾਹਿਬ ਦੇ ਨਾਂ ਦੀ ਮਹਿੰਦੀ ਲਾਈ ਹੋਈ ਹੈ। ਇੱਕ ਤਸਵੀਰ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਆਪਣੇ ਨਾਮ ਦੇ ਇਨੀਸ਼ੀਅਲਸ ਲਿਖੇ ਹੋਏ ਨੇ, ਇੱਕ ਐਸ ਲਿਖਿਆ ਹੋਇਆ ਔਰ ਇੱਕ ਪਾਸੇ ਏ ਲਿਖਿਆ ਹੋਇਆ, ਯਾਨੀ ਸਰਦੂਲ ਤੇ Amar Noorie ਦਾ ਜਿਹੜੇ ਇਨੀਸ਼ੀਅਲਸ ਨੇ ਉਹ ਦੋਨੋਂ ਇਨੀਸ਼ੀਅਲਸ ਉਹਨਾਂ ਨੇ ਆਪਣੀ ਮਹਿੰਦੀ ਦੇ ਵਿੱਚ ਲਿਖੇ ਹੋਏ ਨੇ। ਹਾਲੇ ਵੀ ਉਹਨਾਂ ਦੇ ਵਿੱਚ ਉਵੇਂ ਹੀ ਪਿਆਰ ਹੈ, ਹਾਲੇ ਵੀ Amar Noorie Sardool Sikander ਸਾਹਿਬ ਨੂੰ ਉਵੇਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਯਾਦ ਕਰਦੇ ਨੇ ਜਿਵੇਂ ਉਹਨਾਂ ਦੇ ਨਾਲ ਹੀ ਹੋਣ, ਉਹਨਾਂ ਨੂੰ ਹਾਲੇ ਵੀ ਉਵੇਂ ਹੀ ਮਹਿਸੂਸ ਕਰਦੇ ਨੇ। ਔਰ ਇਹ ਜਿਹੜਾ ਜ਼ਿੰਦਗੀ ਭਰ ਦਾ ਪਿਆਰ ਹੈ Amar Noorie ਤੇ Sardool Sikander ਸਾਹਿਬ ਦਾ, ਇਹ ਜਨਮਾਂ ਜਨਮਾਂ ਤੱਕ ਯਾਦ ਰੱਖਿਆ ਜਾਏਗਾ ਔਰ ਲੋਕ ਇਹਨਾਂ ਨੂੰ ਯਾਦ ਕਰਦੇ ਵੀ ਨੇ। ਇਸ ਅਜਿਹੀਆਂ ਐਗਜ਼ਾਮਪਲਸ ਵੀ ਦਿੱਤੀਆਂ ਜਾਂਦੀਆਂ ਨੇ ਕਿ Amar Noorie ਤੇ Sardool Sikander ਸਾਹਿਬ ਦੀ ਜਿਹੜੀ ਜੋੜੀ ਹੈ, ਇਹਨਾਂ ਦੀਆਂ ਮਿਸਾਲਾਂ ਵੀ ਦਿੱਤੀਆਂ ਜਾਂਦੀਆਂ ਨੇ। ਔਰ ਇਹ ਤਸਵੀਰਾਂ ਜਿਹੜੀਆਂ Amar Noorie ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ, ਹਰੇ ਰੰਗ ਦੀਆਂ ਚੂੜੀਆਂ ਪਾਈਆਂ ਹੋਈਆਂ, ਹੱਥਾਂ ਤੇ ਮਹਿੰਦੀ ਲੱਗੀ ਹੋਈ ਹੈ ਔਰ Sardool Sikander ਸਾਹਿਬ ਨੂੰ ਜਿਹੜੀ ਉਹਨਾਂ ਦੀ ਯਾਦ ਦੇ ਵਿੱਚ Amar Noorie ਨੇ ਮਹਿੰਦੀ ਲਗਾਈ ਹੈ। ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।